NCC ਅਕੈਡਮੀ ਰੂਪਨਗਰ ਵਿਖੇ ਨਸ਼ਾ ਮੁਕਤ ਸਾਈਕਲ ਯਾਤਰਾ ਸ਼ੁਰੂ NCC ਅਕੈਡਮੀ ਰੂਪਨਗਰ ਵਿਖੇ NCC ਕੈਂਡਿਡੇਟ ਵੱਲੋਂ ਨਸ਼ਾ ਮੁਕਤੀ ਸੰਬੰਧੀ ਸਾਈਕਲ ਯਾਤਰਾ ਸ਼ੁਰੂ ਕੀਤੀ ਇਸ ਸਾਈਕਲ ਯਾਤਰਾ ਦਾ ਤੁਕਾਟਨ ਗਰੁੱਪ ਹੈੱਡ ਕੁਆਟਰ ਪਟਿਆਲਾ ਦੇ ਗਰੁੱਪ ਕਮਾਂਡਰ ਬ੍ਰਿਗੇਡੀਅਰ ਰਾਹੁਲ ਗੁਪਤਾ ਵੱਲੋਂ ਹਰੀ ਝੰਡੀ ਦੇ ਕੇ ਕੀਤਾ ਗਿਆ ਉਹਨਾਂ ਦੱਸਿਆ ਕਿ ਇਹ ਸਾਈਕਲ ਯਾਤਰਾ ਰੋਪੜ ਤੋਂ ਸ਼ੁਰੂ ਹੋ ਕੇ ਪਟਿਆਲਾ ਸੰਗਰੂਰ ਲੁਧਿਆਣਾ ਜਲੰਧਰ ਅਤੇ ਨਵਾਂ ਸ਼ਹਿਰ ਜ਼ਿਲ੍ਹਿਆਂ ਵਿੱਚ ਜਾਵੇਗੀ ਇਸ ਮੌਕੇ ਉਹਨਾਂ ਵੱਲੋਂ ਕਿ ਡਿਸ ਨੂੰ ਨਸ਼ਾ ਮੁਕਤ ਪੰਜਾਬ ਅਤੇ ਤੰਦਰੁਸਤ ਪੰਜਾਬ ਦੇ ਸੰਦੇਸ਼ ਦਿੱਤਾ ਗਿਆ ਤੇ ਨਸ਼ਿਆਂ ਖਿਲਾਫ ਜਾਗਰੂਕਤਾ ਫੈਲਾਉਣ ਦੀ ਪ੍ਰੇਰਣਾ ਕੀਤਾ ਗਿਆ। ਤੇਈ ਪੰਜਾਬ ਪਟਾਲੀਅਨ ਐਨ ਸੀ ਸੀ ਰੋਪੜ ਦੇ ਕਮਾਂਡਰ ਅਫਸਰ ਕਰਨਲ ਟੀ ਵਾਈ ਐਸ ਬੇਦੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਸ਼ਾ ਮੁਕਤ ਸਾਈਕਲ ਯਾਤਰਾ ਵਿੱਚ 15 ਕੈਂਡੀਡੇਟਸ ਅਤੇ ਚੀਫ ਅਫਸਰ ਰਣਜੀਤ ਸਿੰਘ ਸਮੇਤ ਇੱਕ ਸੂਬੇਦਾਰ ਆਰ ਵੀ ਆਰ ਡੀ ਭਾਗ ਲੈ ਰਹੇ ਹਨ। ਉਨਾ ਦੱਸਿਆ ਕਿ ਇਸ ਸਾਈਕਲ ਰੈਲੀ ਸੂਬੇ ਦੇ 6 ਜ਼ਿਲ੍ਹਿਆਂ ਵਿੱਚ ਨਸ਼ਾ ਮੁਕਤ ਤੰਦਰੁਸਤ ਪੰਜਾਬ ਦਾ ਸੰਦੇਸ਼ ਦੇਵੇਗੀ ਜਿਸ ਰਾਹੀਂ ਨੌਜਵਾਨਾਂ ਵਿੱਚ ਨਸ਼ਿਆਂ ਖਿਲਾਫ ਲੜਨ ਅਤੇ ਤੰਦਰੁਸਤ ਸਿਹਤ ਦੇ ਨਾਲ ਵਾਤਾਵਰਣ ਨੂੰ ਵੱਧ ਰੇਹ ਵਾਹਕਲਾ ਪ੍ਰਦੂਸ਼ਨ ਘੱਟ ਕਰਨ ਲਈ ਸਾਈਕਲ ਦੀ ਵਰਤੋਂ ਕਰਨ ਦੀ ਪ੍ਰੇਰਿਤ ਕੀਤਾ ਇਸ ਮੌਕੇ ਪ੍ਰਬੰਧ ਕੀ ਅਫਸਰ ਕਰਨ ਰਾਜੇ ਚੌਧਰੀ ਸੂਬੇਦਾਰ ਮੇਜਰ ਪਖ ਸਿੰਘ ਸੂਬੇਦਾਰ ਆਰ ਡੀ ਸੂਬੇਦਾਰ ਰਾਜੀਵ ਕੁਮਾਰ ਸੂਬੇਦਾਰ ਸਰ सरवन सिंह पी आई दे। स्वालियन स्टाफ दे सवालियन स्टाफ मौजूद रहती है जिसमें एक सिद्धांत है एडवेंचर की जो एक्टिविटी है और एडवेंचर की एक जो भावना है तो आज जो हमारे एनसीसी सी हैं उसी भावना को आगे बढ़ाते हुए हम ये साइकिल रैली कर रहे हैं जो कि पंजाब के मुख्य मुख्य जो हमारे नज़दीक के रोपड़ के इलाके हैं लुधियाना हो गया नवा शहर हो गया जलंधर हो गया वहाँ से गुजर के आएगी वापस और इसका फ्लैगन दोबारा रोपड़ में ही होगा तो बच्चे जो हैं तकरीबन छः दिन बाहर रहेंगे और इसका एक और मकसद है जो कि पंजाब में हमें पता है हमारी जो यूथ है उसमें ड्रग की प्रॉब्लम है उससे उनका फ्यूचर जो है बर्बाद होता है तो वो भी एक संदेश है जो कि ये साइकिल रैली के बच्चे जगह जगह पर लीफलेट इन्होंने बनाए हैं बड़ी मेहनत से वो बांटेंगे कुछ एक छोटे नाटक करेंगे एक कुछ एक लेक्चर लेंगे जो कि बाकी जो यूथ हैं गांव में बच्चे उनको ये संदेश देंगे कि आपका भविष्य तभी सुरक्षित है जब आप ड्रग्स को हाथ ना लगाएं। तो एक दोनों एक चीजें साथ ही साथ चलेंगी हमारे खुद के एनसीसी सी कैडेट्स में एडवेंचर की भावना ताकि वो बड़े हो बड़े होके या आगे बढ़कर इसी भावना को अपने साथ रह के बाकी कार्रवाई करें और ये जो नशा मुक्त पंजाब या नशा मुक्त इस इलाके का जो हमारा यूथ का है वो भी मैसेज सभी बच्चों में बांटेंगे जो बाहर के हैं फिर इन जो किन्नी थान से स्टे करेगी ये रास्ते से जो नुक्कड़ नाटक करने या कोई हो ये जैसे पांच हॉल्ट हैं इनके रास्ते में टोटल छः दिन की रैली है तो जहाँ जहाँ जैसे संगरूर में करेंगे जलंधर में करेंगे लुधियाना में करेंगे नवाशहर में करेंगे तो ऐसे जहाँ पर भी ये रुकेंगे लोगों से मिलेंगे बच्चों से मिलेंगे तो हर जगह क्योंकि लीफलेट जो है इन्होंने बहुत बनाए हैं और ये संदेश बच्चों को इकट्ठा करके दस मिनट में संदेश दिया जा सकता है तो ये छोटी सी और एक आसान तरीका है ये मैसेज ਸਾਰੇ ਜੋ ਪੰਜਾਬ ਕੇ ਬਾਕੀ ਯੂਥ ਹੈ उनको देने का ठीक है ठीक है देखो जेडी अपना 23 50 इंची रोपड़ दे जेड़ा एएससी ਦੇ ਨਾਲ ਵੀ ਅਸੀਂ ਕੱਟ ਰਿਹਾ ਇਹਦੇ ਤਿੰਨ ਦਿਨ ਬੇਸਿਕ ਮੁੱਦੇ ਨੇ ਪਹਿਲਾ ਜਿਹੜਾ ਬੇਸਿਕ ਮੁੱਦਾ ਉਹ ਹੈ ਕਿ ਪੰਜਾਬ ਚ ਜਿਹੜੀ ਨਸ਼ੇ ਦੀ ਜਿਹੜੀ ਸਮੱਸਿਆ ਹੈ ਨਸ਼ਾ ਮੁਕਤ ਦੇ ਬਾਰੇ ਅਸੀਂ ਆਪਣੇ ਕ੍ਰੈਡਿਟਸ ਨੂੰ ਆਪਣਾ ਜਿਹੜਾ ਯੂਥ ਹੈ ਉਹਨਾਂ ਨੂੰ ਜਾਗਰੂਕੀ ਦੇਣਾ ਦੂਜਾ ਸਾਡਾ ਮੈਸੇਜ ਇਹ ਹੈ ਕਿ ਐਡਵੈਂਚਰ ਐਕਟੀਵਿਟੀ ਹੈ ਜਿਹੜਾ ਐਸਸੀ ਦੇ ਵਿੱਚ ਇੱਕ ਵਿਸ਼ੇਕ ਇੱਕ ਇੰਪੋਰਟੈਂਟ ਐਸਪੈਕਟ ਹੈ ਤੇ ਐਡਵੈਂਚਰ ਐਕਟੀਵਿਟੀ ਨੂੰ ਬੜੋਤਰੀ ਦੇਣਾ ਤੇ ਤੀਜਾ ਆਪਣਾ ਹੈ ਕਿ ਵੀ ਜਿਹੜੇ ਵੀ ਯੂਥ ਨੇ ਆਪਣੇ ਪੰਜਾਬ ਦੇ ਜਿੱਥੇ-ਜਿੱਥੇ ਵੀ ਇਹ 5-6 ਦਿਨ ਜਿੱਥੇ ਆਪਣੇ ਬੁੱਢੇ ਸੈਕਕ ਐਕਸਪਲੋਰੇਸ਼ਨ ਦੇ ਲੋਕੇਸ਼ਨ ਜਾਣਗੇ ਉੱਥੇ ਯੂਥ ਨੂੰ ਮੋਟੀਵੇਟ ਕਰਨਾ ਕਿ ਆਰਬੋਰਡ ਫੋਰਸਸ ਨੂੰ ਜੁਆਇਨ ਕਰਨਾ ਤੇ ਟੋਟਲ ਹੈ 6 ਤੋਂ 7 ਦਿਨ ਦਾ ਪ੍ਰੋਗਰਾਮ ਹੈ ਜੀ ਇਹ ਬੇਸਿਕ ਤਿੰਨ ਮੁੱਦੇ ਨੇ ਕਿੰਨੇ ਕੈਂਡੀਡੇਟ ਕੈਡਿਟ ਭਾਗ ਲੈਣਗੇ ਟੋਟਲ ਆਪਣੇ 17 ਟੋਟਲ ਸਟਰੈਂਥ ਹੈ ਜੀ ਸਾਡੀ ਜਿਹਦੇ ਵਿੱਚ ਇੱਕ ਐਲੋ ਨੇ ਸਾਡੇ ਇੱਕ ਸਾਡੇ ਜੀਸੂ ਸਾਹਿਬ ਨੇ ਤਾਂ ਟੋਟਲ ਆਪਣੇ 15 ਕਿਡਟ ਨੇ ਜਿਨ੍ਹਾਂ ਦੇ ਵਿੱਚ ਉਹ ਸੱਤ ਸਾਡੇ ਕੁੜੀਆਂ ਨੇ ਜਿਹੜੇ ਪੇਸ਼ ਕਰਦੇ। ਫਿਰ ਇਹਦੇ ਵਿੱਚ ਜਿਹੜੇ NCC ਚ ਬੱਚਿਆਂ ਨੂੰ ਇੱਧਰ ਲਿਆਉਣ ਵਾਸਤੇ ਉਹਦੇ ਤੁਸੀਂ ਮੋਡੀਫਾਈ ਕੀ ਕਰਦੇ? ਦੇਖੋ ਜੀ ਸਾਡਾ ਬੇਸਿਕ ਮੁੱਦਾ ਹੈ ਜਿਹੜਾ NCC ਦਾ ਉਹ ਹੈ ਕਿ ਵੀ ਬੱਚਿਆਂ ਨੂੰ ਤੇ ਯੂਥ ਨੂੰ ਇੱਕ ਇਹੋ ਜਿਹੀ ਟ੍ਰੇਨਿੰਗ ਦੇਣਾ ਤੇ ਇੱਕ ਬੜੀਆ ਸਿਟੀਜ਼ਨ ਬਣਾਉਣਾ। ਉਹਦੇ ਕਰਕੇ ਅਸੀਂ ਕੀ ਕਰਦੇ ਹਾਂ ਕਿ ਜਦੋਂ ਸਾਡੀ এনਰੋਲਮੈਂਟ ਹੁੰਦੀ ਹੈ ਇਸੇ ਤੇ ਆਪਣੇ ਜੰਡੇ ਵੀ ਸਾਡੇ ਇੰਸਟੀਚਿਊਟ ਨੇ। ਇੰਸਟੀਚਿਊਟ ਨੇ ਸਾਡੇ ਜਿਹੜੇ PI ਸਟਾਫ ਹੈ ਉਹ ਇੰਸਟੀਚਿਊਟ ਚ ਜਾਂਦੇ ਨੇ। ਉਸ ਇੰਸਟੀਚਿਊਟ ਤੇ ਜਾ ਕੇ ਉਹ ਜਿੰਨੇ ਵੀ ਉੱਥੇ ਸਟੂਡੈਂਟਸ ਨੇ ਉਹ ਸਟੂਡੈਂਟਸ ਨੂੰ ਮੋਟੀਵੇਟ ਕਰਦੇ ਨੇ ਕਿ ਐਲਸੀਡੀ ਦੀ ਕੀ ਇੰਪੋਰਟੈਂਸ ਹੈ ਤੇ ਐਸਡੀ ਲਰਨ ਤੋਂ ਬਾਅਦ ਤੁਹਾਨੂੰ ਅੱਗੇ ਓਕਿਊਪੇਸ਼ਨ ਵਾਸਤੇ ਤੇ ਜੌਬ ਵਾਸਤੇ ਤੁਹਾਨੂੰ ਕੀ ਕੀ ਪ੍ਰੋਮੋਸ਼ਨ ਮਿਲ ਸਕਦੀ ਹੈ ਉਹਦੇ ਕਰਕੇ ਅਸੀਂ ਮੋਟੀਵੇਟ ਕਰਦੇ ਹਾਂ ਤੇ ਮੋਟੀਵੇਸ਼ਨ ਦੇ ਤੌਰ ਤੇ ਫਿਰ ਕਾਫੀ ਐਲਸੀਡੀ ਕਰਕੇ ਸਾਡੇ ਉੱਥੇ ਕਰਕੇ ਜਾਣ ਕਰਦੇ ਹਾਂ ਥੈਂਕ ਯੂ ਥੈਂਕ ਯੂ